ਨੰਗਾ ਕਰ ਇਹਨੂੰ।
ਵੀਰੇ, ਮੈਂ ਤਾਂ ਬੋੜਾ ਗੇੜਦਾ ਜੀ।
ਤੇ ਹੁਣ ਤੂੰ ਤਾਂ ਹਾਂ।
ਹੁਣ ਬਾਪ ਦਾ ਨੰਬਰ ਬੋਲ। ਵੀਰੇ, ਧੱਕਾ ਕਰ ਰਹੇ ਹੋ ਵੀਰੇ ਇਹਦਾ।
ਤੇਰੇ ਬਾਪ ਦਾ ਕੀ ਆ? ਕੀ ਨਾਮ ਆ ਤੇਰੇ ਬਾਪ ਦਾ?
ਬੱਗਾ ਹੀ ਇਹਦਾ ਵੀਰੇ, ਧੱਕਾ ਕਰ ਰਹੇ ਹੋ ਵੀਰੇ।
ਇਹ ਧੱਕਾ ਹੈ ਤੇ ਤੂੰ ਧੱਕੇ ਕਰਦਾ।
ਹਾਂਜੀ, ਬੋਲੋ। ਵੀਰੇ, ਮੈਂ ਤਾਂ ਫੋਨ ਕਰਕੇ ਬੁਲਾਇਆ ਸੀ।
ਮੈਨੂੰ ਨਹੀਂ ਪਤਾ ਵੀ ਓਏ ਕਿੰਨਾ ਨਾ ਹੈਗਾ। ਹੱਥਾਂ ਠੀਕ ਆ। ਕਿੱਥੇ ਆ? ਹੱਥਾਂ ਨਾਲ ਬੰਦੇ ਨੂੰ ਵੜ ਦਿੰਦੇ ਜੇ ਨਾ ਪਿੱਛੇ ਹੁੰਦੇ। ਵੀਰੇ, ਤਾਂ ਵੜਦਾ ਦੇ। ਬੋਲ। ਪਿੰਡ ਕਿਹੜਾ?
ਰਾਤ ਦੇ ਸਮੇਂ ਚੋਰੀ ਦੀਆਂ ਵਾਰਦਾਤਾਂ ਨੂੰ ਇਲਜ਼ਾਮ ਦੇਣ ਵਾਲੇ ਨਾਭਾ ਦੇ ਵਿੱਚ ਜਿਹੜਾ ਗਰੋਹ ਸੀ, ਉਹ ਬੜਾ ਸਰਗਰਮ ਸੀ। ਹਾਰਲਿਕਸ ਫੈਕਟਰੀ ਦੇ ਵਿੱਚੋਂ ਜਦੋਂ ਡਿਊਟੀ ਕਰਕੇ ਜਿਹੜੇ ਮੁਲਾਜ਼ਮ ਸੀ, ਉਹ ਰਾਤ ਦੇ ਸਮੇਂ ਜਾਂਦੇ ਸੀ ਆਪਣੇ ਘਰਾਂ ਨੂੰ, ਤਾਂ ਰਸਤੇ 'ਚ ਘੇਰ ਕੇ ਉਹਨਾਂ ਨੂੰ ਲੁੱਟਿਆ ਜਾਂਦਾ ਸੀ। ਸਭ ਤੋਂ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਆ, ਜਿਹੜੇ ਇਹ 4 ਤੋਂ 5 ਨੌਜਵਾਨ ਨੇ, ਇਹਨਾਂ ਦਾ ਕੁਟਾਪਾ ਕਿਸ ਤਰ੍ਹਾਂ ਹੋ ਰਿਹਾ। ਪਹਿਲਾਂ ਇਹਨਾਂ ਨੇ 500 ਰੁਪਈਆ ਤੇ ਮੋਬਾਈਲ ਖੋਹਿਆ ਇੱਕ ਵਿਅਕਤੀ ਜੋ ਕਿ ਜੇਰੇ ਇਲਾਜ ਆ ਹਸਪਤਾਲ ਨਾਭਾ ਦੇ ਵਿੱਚ, ਤੇ ਉਸ ਤੋਂ ਬਾਅਦ ਜਦੋਂ ਕੁਟਾਪਾ ਹੁੰਦਾ, ਫਿਰ ਪੁਲਿਸ ਦੇ ਧੱਕੇ ਚੜ੍ਹ ਜਾਂਦੇ ਨੇ। ਫਿਰ ਪੁਲਿਸ ਵੀ ਰਬੜ ਦੀ ਚੱਪਲ ਫੇਰਦੀ ਹੈ ਇਹਨਾਂ ਦੇ ਸਿਰ ਤੇ। ਤੇ ਗੱਲਬਾਤ ਵੀ ਕਰਾਂਗੇ DSP ਨਾਭਾ ਦੇ ਨਾਲ। DSP ਬੱਲ ਹੋਵੇ ਨਾਭਾ ਦੇ ਵਿੱਚ, ਪਰ ਅਜਿਹੇ ਨੌਜਵਾਨ ਸੜਕਾਂ ਤੇ ਕਿਸ ਤਰ੍ਹਾਂ ਘੁੰਮ ਰਹੇ ਨੇ? DSP ਸਾਹਿਬ, ਤੁਹਾਡਾ ਨਾਮ ਵੀ ਬਹੁਤ ਚੱਲਦਾ, ਪਰ ਅਜਿਹੇ ਨੌਜਵਾਨ ਕਿਸ ਤਰ੍ਹਾਂ ਸੜਕਾਂ ਤੇ ਵਾਰਦਾਤਾਂ ਨੂੰ ਰਾਤ ਦੇ ਸਮੇਂ ਇਲਜ਼ਾਮ ਦਿੰਦੇ ਨੇ?
ਦੇਖੋ, ਇਹਦੇ ਵਿੱਚ ਇਹ ਹੈ ਵੀ ਇਹ ਜਿਹੜੇ ਨੌਜਵਾਨ ਅਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਪਹਿਲਾਂ ਇਹਨਾਂ ਤੇ ਦੋ ਦੋ ਤਿੰਨ ਤਿੰਨ ਪਰਚੇ ਦਰਜ ਹੈਗੇ ਨੇ। ਇਸ ਕਰਕੇ ਮਤਲਬ ਇਹ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਇਹੀ ਸੀ ਵੀ ਜਦੋਂ ਰਾਤ ਦੇ ਸਮੇਂ ਮਤਲਬ ਕੋਈ ਨਾ ਕੋਈ ਅਣਜਾਣ ਜਗ੍ਹਾ ਤੇ, ਜਿੱਥੇ ਕੋਈ ਬਹੁਤੀ ਰੌਣਕ ਨਾ ਹੋਵੇ, ਉੱਥੇ ਕਿਸੇ ਨੂੰ ਵੀ ਘੇਰ ਕੇ ਉਹਦੇ ਨਾਲ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਜਿਹਦੇ ਸਬੰਧ ਦੇ ਵਿੱਚ ਓਮ ਲਕਸ਼ਮੀ ਨਾਰਾਇਣ ਨਾਂ ਦੇ ਵਿਅਕਤੀ ਨੇ ਬਿਆਨ ਦੇ ਕੇ ਮੁਕੱਦਮਾ ਦਰਜ ਕਰਾਇਆ। ਉਹਦੇ ਤੋਂ ਇਹਨਾਂ ਨੇ ਪੈਸੇ ਖੋਹੇ ਸੀ। ਇਹ ਤਕਰੀਬਨ ਪੰਜ ਜਾਣੇ ਸੀ, ਜਿਹਦੇ ਚੋਂ ਤਿੰਨ ਜਾਣਿਆਂ ਨੂੰ ਅਸੀਂ ਕਾਬੂ ਕਰ ਲਿਆ ਤੇ ਬਹੁਤ ਹੀ ਮਿਹਨਤ ਨਾਲ ਸਾਡੇ SHO Jaswinder Singh ਜਿਹੜੇ ਸਦਰ ਨਾਭਾ ਤੇ ਉਹਨਾਂ ਦੇ ਚੌਂਕੀ ਇੰਚਾਰਜ, ਉਹਨਾਂ ਦਾ ਨਾਮ ਵੀ ਜਸਵਿੰਦਰ ਸਿੰਘ ਹੈ। ਇਹ ਉਹਨਾਂ ਨੇ ਬੜੀ ਮਿਹਨਤ ਨਾਲ ਇਹਨਾਂ ਨੂੰ ਫੜ ਲਿਆ, ਗ੍ਰਿਫਤਾਰ ਕੀਤਾ ਤੇ ਅੱਗੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਬਾਕੀ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਬਿਲਕੁਲ, ਜਿਹੜੀ ਪਬਲਿਕ ਦੀ ਕੁੱਟ ਤੇ ਪੁਲਿਸ ਦੀ ਕੁੱਟ ਦੇ ਵਿੱਚ ਕਿੰਨਾ ਕੁ ਅੰਤਰ ਆ? ਤੁਸੀਂ ਵੀਡੀਓ ਦੇਖ ਲਈ ਨਾ ਵੀਡੀਓ, ਜਿਸ ਤਰ੍ਹਾਂ ਉਹਨਾਂ ਦਾ ਛਿੱਤਰ ਪਰੇਡ ਆ ਜਿਹੜੀ ਹੋ ਰਹੀ ਉਹਨਾਂ ਦੀ।
ਇਸ ਤਰ੍ਹਾਂ ਨਾ, ਜਦੋਂ ਦੇਖੋ ਪਬਲਿਕ ਨੇ ਮੌਕੇ ਤੇ ਇਹਨਾਂ ਨੂੰ ਦੇਖਿਆ ਵੀ ਇਹ ਕਿਸੇ ਬੰਦੇ ਨਾਲ ਧੱਕਾ ਕਰ ਰਹੇ ਨੇ ਤੇ ਉਹਦੇ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ, ਤੇ ਉਹਨਾਂ ਨੇ ਤੈਸ਼ 'ਚ ਆ ਕੇ ਇਹਨਾਂ ਦੀ ਕੁੱਟਮਾਰ ਕੀਤੀ ਹੈ, ਕਿਉਂਕਿ ਪੁਲਿਸ ਵੱਲੋਂ ਤਾਂ ਕੁੱਟਮਾਰ ਦੀ ਕੋਈ ਗੱਲ ਹੈ ਨਹੀਂ, ਕਿਉਂਕਿ ਪੁਲਿਸ ਨੇ ਪਹਿਲਾਂ ਹੀ ਇਹਨਾਂ ਨੂੰ ਇੰਨਾ ਕੁ ਸਵਾਰਤਾ ਸੀ। ਉਸ ਤੋਂ ਬਾਅਦ ਸਗੋਂ ਇਹਨਾਂ ਦਾ ਅਸੀਂ ਇਲਾਜ ਵੀ ਕਰਾਇਆ ਤੇ ਮਤਲਬ ਜਿਹੜਾ ਹੈਗਾ ਕਾਨੂੰਨੀ ਪ੍ਰਕਿਰਿਆ ਰਾਹੀਂ ਇਹਨਾਂ ਨੂੰ ਸਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ।
ਬਿਲਕੁਲ, ਪਹਿਲਾਂ ਵੀ ਕੋਈ ਅਜਿਹੀਆਂ ਵਾਰਦਾਤਾਂ ਨੂੰ ਇਹਨਾਂ ਵੱਲੋਂ ਅੰਜਾਮ ਦਿੱਤਾ ਹੈ? ਕੋਈ ਹਥਿਆਰ ਵਗੈਰਾ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ ਜਿਹੜੇ ਤਿੰਨ ਤੋਂ ਚਾਰ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਨੇ?
ਹਾਂ, ਇਹਨਾਂ ਤੋਂ ਦੇਖੋ ਇਹ ਹਥਿਆਰ ਜਿਹੜੇ ਹੈਗੇ ਨੇ ਉਹਦੇ 'ਚ ਅਜੇ ਤਫਤੀਸ਼ ਜਾਰੀ ਹੈ, ਕੋਈ ਇਹੋ ਜਿਹਾ ਵੈਪਨ ਨਹੀਂ ਮਿਲਿਆ, ਕੋਈ ਪਿਸਤੌਲ ਵਗੈਰਾ ਅਜੇ, ਪਰ ਇਹ ਜਿਵੇਂ ਡੰਡੇ, ਸੋਟੇ, ਰਾਡਾਂ ਲੈ ਕੇ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹੇ ਨੇ। ਇਹਨਾਂ ਦਾ ਅਸੀਂ ਜਿਹੜਾ ਪੁਰਾਣਾ ਰਿਕਾਰਡ ਕੱਢ ਕੇ ਪੁਰਾਣੀਆਂ ਵੀ ਵਾਰਦਾਤਾਂ ਚੈੱਕ ਕਰ ਰਹੇ ਹਾਂ। ਜੇ ਉਹਦੇ 'ਚ ਵੀ ਇਹ ਸ਼ਾਮਲ ਹੋਏ ਤਾਂ ਇਹਨਾਂ ਨੂੰ ਉਸ ਪਾਸੇ ਵੀ ਜਿਹੜਾ ਹੈਗਾ ਇਹ ਭੁਗਤਣਾ ਪਏਗਾ। ਜੋ ਇਹਨਾਂ ਨੇ ਵਾਰਦਾਤ ਕੀਤੀ ਹੈ ਉਹਦਾ ਅੰਜਾਮ ਇਹਨਾਂ ਨੂੰ ਦੇਖਣਾ ਹੀ ਪਏਗਾ।
ਬਿਲਕੁਲ, ਇਹਨਾਂ ਨੂੰ ਪਤਾ ਨਹੀਂ ਹੋਣਾ ਵੀ DSP ਬੱਲ ਨਾਭਾ ਲੱਗੇ ਹੋਏ ਨੇ।
ਨਹੀਂ ਦੇਖੋ, ਚਲੋ ਇਸ ਗੱਲ 'ਚ ਤੁਸੀਂ ਮਾਣ ਦਿੰਦੇ ਹੋ, ਵਡਿਆਈ ਦਿੰਦੇ ਹੋ। ਸਾਡੀ ਸਾਰੀ ਟੀਮ ਬੜੀ ਮਿਹਨਤ ਨਾਲ ਕੰਮ ਕਰ ਰਹੀ ਹੈ। ਮੇਰੇ ਨਾਲ SHO Bhadson ਖੜੇ ਨੇ। ਇਹ ਸਾਰੇ ਹੀ ਸਾਡੇ ਦੇਖੋ ਇਹ ਇੰਸਟਰਕਸ਼ਨਸ ਨੇ ਵੀ ਜਿਹੜਾ ਗੈਰ ਕਾਨੂੰਨੀ ਕੰਮ ਹੈ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਤੇ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਹਾਂ, ਪੂਰੀ ਮਿਹਨਤ ਨਾਲ ਕੰਮ ਕਰਾਂਗੇ। ਤੇ ਪਬਲਿਕ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹ ਨਿਸ਼ਚਿੰਤ ਹੋ ਕੇ ਆਪਣੇ ਕੰਮਾਂ ਕਾਰਾਂ 'ਚ ਧਿਆਨ ਦੇਣ ਤੇ ਜਿਹੜੇ ਕੋਈ ਗੈਰ ਕਾਨੂੰਨੀ ਇਹੋ ਜਿਹੇ ਅਨਸਰ ਨੇ ਉਹ ਫੜ ਕੇ ਅਸੀਂ ਸਾਰੇ ਜੇਲ੍ਹ 'ਚ ਬੰਦ ਕਰਾਏ ਜਾਣਗੇ ਸਾਡੇ ਵੱਲੋਂ।
ਬਿਲਕੁਲ, ਚੇਤਾਵਨੀ ਵੀ ਹੈ DSP Nabha Gurinder Singh ਬੱਲ ਦੀ, ਕਹਿੰਦੇ ਗੈਰ ਕਾਨੂੰਨੀ ਕੰਮ ਹੁਣ ਨਾਭਾ ਹਲਕੇ ਦੇ ਵਿੱਚ ਕੋਈ ਸੋਚ ਸਮਝ ਕੇ ਕਰੇ। ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ, ਸਲਾਖਾਂ ਦੇ ਪਿੱਛੇ ਨੇ, ਤਫਤੀਸ਼ ਕੀਤੀ ਜਾ ਰਹੀ ਆ ਤੇ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਨੇ ਜਿਹੜੇ ਸਾਹਮਣੇ ਆ ਸਕਦੇ ਨੇ ਜੀ।